ਕੇਡੀ ਸਿੰਘ ਜਾਣਦਾ ਮੈਂ ਉਹਨੂੰ ਬੜੀ ਅੱਛੀ ਤਰ੍ਹਾਂ ਨਾਲ। ਸਾਲੇ ਨੇ ਪੈਸਾ ਠੱਗਿਆ ਹੈਗਾ ਬੰਗਾਲ ਦੇ ਲੋਕਾਂ ਦਾ। ਸਾਲੇ ਨੇ ਪੈਸਾ ਠੱਗਿਆ ਹੈਗਾ ਬੰਗਾਲ ਦੇ ਲੋਕਾਂ ਦਾ।
ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਮੈਦਾਨ ਵਿੱਚ ਉਤਰੇ ਕਾਂਗਰਸੀ ਉਮੀਦਵਾਰ ਮਨੀਸ਼ ਤਿਵਾੜੀ ਵੱਲੋਂ ਰੂਪਨਗਰ ਵਿੱਚ ਇੱਕ ਵਿਸ਼ਾਲ ਚੋਣ ਰੈਲੀ ਕੀਤੀ ਗਈ। ਇਸ ਦੌਰਾਨ ਜਿੱਥੇ ਉਹਨਾਂ ਨੇ ਅਕਾਲੀ ਭਾਜਪਾ ਦੇ ਖਿਲਾਫ ਤਿੱਖੇ ਸ਼ਬਦੀ ਹਮਲੇ ਕੀਤੇ, ਉੱਥੇ ਨਾਲ ਹੀ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਵੀ ਹਲਕੇ ਦੇ ਮੁੱਦਿਆਂ ਤੇ ਤਿੱਖੀ ਬਹਿਸ ਕਰਨ ਦਾ ਸੱਦਾ ਵੀ ਦਿੱਤਾ ਹੈ। ਇੰਨਾ ਹੀ ਨਹੀਂ, ਮਨੀਸ਼ ਤਿਵਾੜੀ ਨੇ ਆਪਣੇ ਭਾਸ਼ਣ ਦੌਰਾਨ ਤ੍ਰਿਣਮੂਲ congress ਦੇ ਐਮਪੀ ਕੇਡੀ ਸਿੰਘ ਨੂੰ ਗਾਲ ਤੱਕ ਕੱਢ ਦਿੱਤੀ। ਹਾਲਾਂਕਿ ਇਸ ਤੋਂ ਪਹਿਲਾਂ ਮਨੀਸ਼ ਤਿਵਾੜੀ ਵੱਲੋਂ ਆਪਣੇ ਹੀ ਭਾਸ਼ਣ ਵਿੱਚ ਇਹ ਗੱਲ ਕਹੀ ਜਾ ਰਹੀ ਸੀ ਕਿ ਸਾਨੂੰ ਸਿਆਸਤ ਦਾ ਤਜਰਬਾ ਹੈ, ਪਰ ਇਹ ਕਿਹੋ ਜਿਹਾ ਤਜਰਬਾ ਹੈ ਜੋ ਸਟੇਜ ਦੇ ਉੱਪਰ ਹੀ ਕਿਸੇ ਨੂੰ ਗਾਲ ਕੱਢ ਕੇ ਸੰਬੋਧਨ ਕੀਤਾ ਜਾਂਦਾ ਹੈ।
ਕੇਡੀ ਸਿੰਘ ਜਾਣਦਾ ਮੈਂ ਉਹਨੂੰ ਬੜੀ ਅੱਛੀ ਤਰ੍ਹਾਂ ਨਾਲ। ਸਾਲੇ ਨੇ ਪੈਸਾ ਠੱਗਿਆ ਹੈਗਾ ਬੰਗਾਲ ਦੇ ਲੋਕਾਂ ਦਾ, ਚਿੱਟ ਫੰਡ ਕੰਪਨੀਆਂ ਚਲਾਉਂਦਾ ਆ ਪਿਨਕੈਸ਼ੀਆ ਵਾਲਾ। ਆਹ ਦੇਖੋ, ਕਿਆ ਕਹਿੰਦੇ ਨੇ, ਇਹ sukhbir badal ਦੀ ਮਾਤੀ ਮਾਰੀ ਗਈ ਸੀ। ਉਹ ਪਿਨਕਾਸ਼ੀਆ ਜਿੱਥੇ ਸਾਰੇ ਲੋਕ ਜਾ ਕੇ ਆਪਣਾ ਥੋੜਾ ਬਹੁਤ ਬੋਟਿੰਗ ਕਰ ਲੈਂਦੇ ਸੀਗੇ, ਕੁਛ ਆਪਣਾ ਛੁੱਟੀ ਵਾਲੇ ਦਿਨ ਜਾ ਕੇ ਉੱਥੇ ਥੋੜਾ ਸੈਰ ਸਪਾਟਾ ਕਰ ਲੈਂਦੇ ਸੀਗੇ। ਉਹ ਪਿਨਕਾਸ਼ੀਆ ਕਿਹਨੂੰ ਦਿੱਤਾ? ਉਸ ਕੇਡੀ ਸਿੰਘ ਨੂੰ, ਉਹ ਜਿਹੜਾ ਤ੍ਰਿਣਮੂਲ congress ਦਾ ਐਮਪੀ ਹੈ, ਜਿਹਦੇ ਆ ਮੈਂ ਕਿਹਾ ਕੇਡੀ ਸਿੰਘ ਜਾਣਦਾ ਮੈਂ ਉਹਨੂੰ ਬੜੀ ਅੱਛੀ ਤਰ੍ਹਾਂ ਨਾਲ। ਸਾਲੇ ਨੇ ਪੈਸਾ ਠੱਗਿਆ ਹੈਗਾ ਬੰਗਾਲ ਦੇ ਲੋਕਾਂ ਦਾ। ਸਾਲੇ ਨੇ ਪੈਸਾ ਠੱਗਿਆ ਹੈਗਾ ਬੰਗਾਲ ਦੇ ਲੋਕਾਂ ਦਾ ਸੀਗਾ। ਪਿਨਕਾਸ਼ੀਆ ਥੋੜੀ ਰਹਿਣਾ ਚਾਹੀਦਾ ਸੀਗਾ। ਤੇ ਇਸ ਲਈ 10 ਸਾਲ ਅਕਾਲੀਆਂ ਨੇ ਪੰਜਾਬ ਨੂੰ ਲੁੱਟਿਆ ਔਰ ਕੁੱਟਿਆ ਹੈਗਾ। ਤੁਸੀਂ ਸਾਰੇ ਜਾਣਦੇ ਹੋ ਕਿ ਵਿਧਾਨ ਸਭਾ ਚੋਣ ਤੋਂ ਪਹਿਲਾਂ ਕਿਵੇਂ ਸਾਡੇ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਦੀ ਬੇਅਦਬੀ ਕੀਤੀ ਗਈ, ਕਿਸ ਤਰ੍ਹਾਂ ਨਾਲ ਪਾਕਿਸਤਾਨ ਔਰ ਆਈਐਸਆਈ ਦੇ ਮੋਹਰੀ ਬਣ ਕੇ ਇਹਨਾਂ ਨੇ ਇੱਕ ਵਾਰੀ ਫੇਰ ਕੋਸ਼ਿਸ਼ ਕੀਤੀ ਕਿ ਪੰਜਾਬ ਦੀ ਅਮਨ ਔਰ ਸ਼ਾਂਤੀ ਭੰਗ ਹੋਵੇ, ਪੰਜਾਬ ਦੇ ਵਿੱਚ ਜਿਹੜੇ ਲੋਕ ਚੈਨ ਨਾਲ ਰਹਿੰਦੇ ਨੇ ਉਹਨਾਂ ਨੂੰ ਅਸੀਂ ਚੈਨ ਨਾਲ ਜੀਣ ਨਾ ਦਈਏ। ਔਰ ਇਹ ਇਲਜ਼ਾਮ ਲਾਉਂਦੇ ਨੇ ਸਾਡੇ ਤੇ, ਇਹ ਕਹਿੰਦੇ ਨੇ ਕਿ ਮੈਂ ਜਿਹੜਾ ਬਹੁਤ ਹੀ ਸਾਡਾ ਵੱਡਾ ਧਾਰਮਿਕ ਗ੍ਰੰਥ ਹੈ ਗੀਤਾ, ਉਹਦੇ ਬਾਰੇ ਕੋਈ ਬਿਆਨ ਦੇ ਦਿੱਤਾ। ਮੈਂ ਸਾਫ਼ ਤੌਰ ਤੇ ਕਹਿਣਾ ਚਾਹੁੰਦਾ ਕਿ ਸਿਆਸਤ ਝੂਠ ਤੇ ਆਧਾਰਿਤ ਨਹੀਂ ਹੋਣੀ।
ਇਸ ਮੌਕੇ ਮਨੀਸ਼ ਤਿਵਾੜੀ ਨੇ ਇਹ ਵੀ ਕਿਹਾ ਹੈ ਕਿ ਜੇਕਰ ਦੇਸ਼ ਵਿੱਚ ਦੁਬਾਰਾ ਮੋਦੀ ਸਰਕਾਰ ਬਣ ਗਈ ਤਾਂ ਦੇਸ਼ ਦਾ ਬੁਰਾ ਹਾਲ ਹੋ ਜਾਵੇਗਾ। ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।